Hello friends, welcome back to my channel Jass fashion. ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪਲੇਨ ਫੈਬਰਿਕ ਲੈ ਕੇ ਆਏ ਹਾਂ। ਕਿਸੇ ਵੀ ਤਰ੍ਹਾਂ ਵਰਕ ਕਰਵਾਉਣ ਲਈ ਤੁਸੀਂ ਇਹ ਪਲੇਨ ਫੈਬਰਿਕ ਬਾਏ ਕਰ ਸਕਦੇ ਹੋ ਤੇ ਸਾਡੇ ਕੋਲੋਂ ਵੀ ਰੈਡੀ ਕਰਵਾ ਸਕਦੇ ਹੋ। ਡਾਇਰੈਕਟਲੀ ਫੁੱਲ ਸੂਟ ਰੈਡੀ ਕਰਕੇ ਤੁਹਾਡਾ ਭੇਜ ਦਿੱਤਾ ਜਾਵੇਗਾ। ਹਰ ਤਰ੍ਹਾਂ ਦਾ ਫੈਬਰਿਕ ਆਪਾਂ ਅੱਜ ਦੀ ਵੀਡੀਓ ਵਿੱਚ ਲੈ ਕੇ ਆਏ ਹਾਂ। ਜਿਵੇਂ ਕਿ ਇਹ ਸ਼ੋਅ ਹੋ ਰਿਹਾ ਹੈ, ਜਾਰਜੱਟ ਦਾ ਫੈਬਰਿਕ ਹੈ, ਸ਼ਾਈਨਿੰਗ ਜਾਰਜੱਟ ਹੈ। ਇਹ ਤੁਸੀਂ ਕਿਸੇ ਵੀ ਕਲਰਸ, ਬਹੁਤ ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ ਤੇ ਇਹ ਨੈਚੁਰਲ ਕਰੇਪ ਦਾ ਸਟੱਫ ਜੋ ਬਿਲਕੁਲ ਨਿਊ ਹੈ, ਇਸ ਤੇ ਵੀ ਤੁਸੀਂ ਕਿਸ ਤਰ੍ਹਾਂ ਵਰਕ ਕਰਵਾ ਸਕਦੇ। ਇਹ ਫੈਬਰਿਕ ਆਪਣੇ ਕੋਲ ਐਸਕੇ ਬ੍ਰਾਂਡ ਦਾ ਹੈ। ਇਹ ਵਾਲਾ ਸਟੱਫ ਆਪਣੇ ਕੋਲ ਐਸਕੇ ਕਾਟਨ ਹੈ ਤੇ ਇਹ ਵੀ ਜਾਰਜੱਟ, ਤੇ ਇਹ ਆਪਣੇ ਕੋਲ ਜਾਰਜੱਟ ਲਾਈਨਿੰਗ ਹੈ, ਡਾਟ ਵਾਲਾ ਸਟੱਫ। ਇਸ 'ਚ ਵੀ ਬਹੁਤ ਸਾਰੇ ਕਲਰ ਅਵੇਲੇਬਲ ਨੇ, ਤੁਸੀਂ ਕੋਈ ਵੀ ਕਲਰ ਤੇ ਰੈਡੀ ਸੂਟ ਕਰਵਾ ਸਕਦੇ ਹੋ। ਇਹ ਸਾਰੇ ਕਲਰ ਨੈਚੁਰਲ ਕਰੇਪ 'ਚ ਅਵੇਲੇਬਲ ਨੇ। ਇਸ ਵਿੱਚ light colour and dark colour ਦੋਨੋਂ ਅਵੇਲੇਬਲ ਨੇ। ਇਹ ਵੇਖੋ, ਬਹੁਤ ਪਿਆਰੇ ਕਲਰ ਨੇ, ਇਹਨਾਂ 'ਚ ਤੁਸੀਂ ਕੋਈ ਵੀ ਸੂਟ ਬਣਵਾ ਸਕਦੇ ਹੋ। ਤੇ then ਇਹ ਵੈਲਵਟ ਦਾ ਸੂਟ ਹੈਗੇ ਨੇ। Then ਆਪਣੇ ਕੋਲ ਇਹ ਨਿਊ ਸਟੱਫ ਪਸ਼ਮੀਨਾ ਸਿਲਕ 'ਚ ਹੈਗਾ ਆ। ਇਹ ਵੀ ਬਹੁਤ ਸ਼ਾਈਨਿੰਗ ਵਾਲਾ ਸਟੱਫ ਆ ਤੇ ਇਹ ਖਾਦੀ ਕਾਟਨ ਹੈਗੇ ਆ। ਇਹ ਆਪਣੇ ਕੋਲ ਸਟਾਰ ਜਾਰਜੱਟ ਦਾ ਸਟੱਫ ਹੈ। ਇਹ ਜਾਰਜੱਟ ਬਿਲਕੁਲ ਨਿਊ ਅਤੇ ਚੈੱਕ ਵਾਲੀ ਜਾਰਜੱਟ, ਪਸ਼ਮੀਨਾ ਪਲੇਨ ਆਰਾਮ ਟੈਕਸਟ ਹੈਗੇ ਨੇ। ਆਪਣੇ ਕੋਲ ਸਾਰੇ ਕਲਰ ਅਵੇਲੇਬਲ, ਕੋਈ ਵੀ ਸੂਟ ਤੁਸੀਂ ਇਹਨਾਂ 'ਚ ਬਣਵਾ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ।